ਸੁਪਨੇ ਕਈ ਵਾਰ ਸੜ ਕੇ ਸਵਾਹ ਹੋ ਜਾਂਦੇ ਨੇ ਤਾਂ ਫਿਰ ਦਿਲ ਬੜਾ ਦੁਖਦਾ ਏ। ਬੀਤੀ ਰਾਤ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਇੱਕ ਘਰ ਨੂੰ ਅੱਗ ਲਗਾਈ ਗਈ, ਪਰ ਹਵਾ ਜ਼ਿਆਦਾ ਹੋਣ ਕਰਕੇ ਉਸ ਘਰ ਨੇ ਦੋ ਅੱਗ ਨੇ ਹੋਰ ਦੋ ਘਰਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਹ ਜਿਹੜੀ ਅੱਗ ਲਗਾਈ ਗਈ ਜਾਣਬੁੱਝ ਕੇ, ਉਹ ਕਿਹੜੇ ਘਰ ਨੂੰ ਟਾਰਗੇਟ ਕੀਤਾ ਗਿਆ?
ਉਹ ਜਿਹੜਾ ਮਿਡਲ ਵਾਲਾ ਘਰ ਅੰਡਰ ਕੰਸਟਰਕਸ਼ਨ ਸੀਗਾ, ਅਤੇ ਮੈਂ ਉੱਠ ਕੇ ਪਹਿਲਾਂ ਬਾਬਾ ਜੀ ਦੇ ਰੂਮ 'ਚ ਗਿਆ, ਉੱਥੋਂ ਮਹਾਰਾਜ ਦਾ ਸਰੂਪ ਲਿਆ ਅਤੇ ਨਾਲ ਚਾਰ ਸੈਂਚੀਆਂ ਲਈਆਂ, ਦਸ ਗ੍ਰੰਥੀ ਸੀਗੀ, ਗੁਟਕਾ ਜਿਹੜਾ ਹੁੰਦਾ ਆ, ਅਤੇ ਉਹ ਲੈ ਕੇ ਮੈਂ ਬੱਚਿਆਂ ਨੂੰ ਉਠਾਇਆ। ਅਸੀਂ ਬਸ ਨੱਠਣ ਦੀ ਕੀਤੀ, ਲੈਸ ਦੈਨ ਥ੍ਰੀ ਮਿੰਟ ਅਸੀਂ ਬਾਹਰ ਸੀਗੇ, ਫਿਰ ਮੁੜ ਕੇ ਅੰਦਰ ਆਉਣੇ ਦੀ ਹਿੰਮਤ ਨਹੀਂ ਪਈ।
ਉਸ ਵੇਲੇ ਜਿਹੜੇ ਉਹ ਤਿੰਨ ਮਿੰਟ ਸੀ, ਹੋਸ਼ ਸੀਗੀ ਕੀ ਹੋ ਰਿਹਾ? ਗੁਰੂ ਦੇ ਸਿੱਖ ਨੇ ਜਿਨ੍ਹਾਂ ਨੇ ਆਪਣੀ ਜਾਨ ਦੇ ਉੱਤੇ ਖੇਡ ਕੇ ਇਹ ਪਰਵਾਹ ਨਹੀਂ ਕੀਤੀ ਕਿ ਮੈਨੂੰ ਨਾ ਕਿਤੇ ਕੁਝ ਹੋ ਜਾਵੇ। ਇਹਨਾਂ ਨੇ ਕਿਹਾ ਕਿ ਮੈਂ ਜਿਹੜਾ ਗੁਰੂ ਸਾਹਿਬ ਦੀਆਂ ਪੋਥੀਆਂ ਨੂੰ ਜ਼ਰੂਰ ਬਚਾਉਣਾ।
ਮੇਰੇ ਮਨ 'ਚ ਹੀ ਆਇਆ ਕਿ ਪਹਿਲਾਂ ਸਭ ਤੋਂ ਵੈਲਿਊਏਬਲ ਚੀਜ਼ ਇਹੋ ਹੀ ਆ ਸਾਡੇ ਲਈ, ਹੈ ਨਾ।
ਹੂੰ
ਮੈਂ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰ ਸਕਦਾ। ਇਸ ਕਰਕੇ ਮਹਾਰਾਜ ਨੇ ਹੀ ਭਾਣਾ ਵਰਤਾਇਆ, ਮੈਨੂੰ ਜਗਾਇਆ ਅਤੇ ਜਗਾਉਣ ਤੋਂ ਬਾਅਦ ਮੈਨੂੰ ਇੰਨੀ ਸਮੱਤ ਬਖਸ਼ੀ, ਸਾਡੀ ਮਹਾਰਾਜ ਨੇ ਜਾਨ ਬਖਸ਼ ਦਿੱਤੀ, ਹੈ ਨਾ।
ਹੂੰ
ਨਹੀਂ ਤਾਂ ਜੇ ਪੰਜ ਕੁ ਮਿੰਟ ਸੁੱਤੇ ਰਹਿ ਜਾਂਦੇ ਫਿਰ ਸਦਾ ਲਈ ਸੌਂ ਜਾਣਾ ਸੀ। ਇੱਦਾਂ ਦੀ ਦਵੈਸ਼ ਭਾਵਨਾ ਨਾ ਰੱਖੋ, ਜ਼ਿੰਦਗੀ ਬਹੁਤ ਥੋੜ੍ਹੀ ਹੈ, ਹੈ ਨਾ। ਪਤਾ ਕਿਸੇ ਦਾ ਨਹੀਂ, ਸਾਹ ਹਮ ਆਦਮੀ ਇੱਕ ਦਮੀ, ਦਮ ਆਇਆ ਚਾਹੇ ਨਾ ਆਇਆ। ਸਾਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਹੈ। ਨਾਲੇ ਅਸੀਂ ਇੱਦਾਂ ਦੀਆਂ ਕੰਟਰੀਆਂ 'ਚ ਆ ਕੇ ਗਲਤ ਕੰਮ ਕਰਦੇ ਹਾਂ, ਸਾਡੇ ਲਈ ਸ਼ਰਮ ਦੀ ਗੱਲ ਹੈ, ਹੈ ਨਾ ਜੀ।
ਹੂੰ
ਅਸੀਂ ਤਾਂ ਬ ਬਹੁਤ ਰੀਝਾਂ ਨਾਲ ਬਣਾਇਆ, ਤਿੰਨ ਚਾਰ ਸਾਲ ਲੱਗੇ ਸਾਨੂੰ ਬਣਾਉਣੇ ਨੂੰ, ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਹੂੰ
ਤੁਸੀਂ ਇਹ ਰੰਜਿਸ਼ ਖਤਮ ਕਰੋ।
ਪਰ ਤੁਹਾਡਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਸੀ।
ਹਾਂਜੀ, ਮੇਰਾ ਤਾਂ ਲੈਣਾ ਦੇਣਾ ਨਹੀਂ ਸੀ, ਪਰ ਜਦੋਂ ਕਿਸੇ ਨੇ ਕਿਸੇ ਤੋਂ ਬਦਲਾ ਲੈਣਾ ਹੁੰਦਾ ਨਾ, ਉਹਦੇ ਅੰਦਰ ਈਰਖਾ ਭਾਵਨਾ ਇੱਦਾਂ ਇੱਦਾਂ ਹੁੰਦੀ, ਉਹ ਕਿਸੇ ਬਾਰੇ ਕਿਸੇ ਬਾਰੇ ਵੀ ਨਹੀਂ ਸੋਚਦਾ।
ਕਹਿੰਦੇ ਨਾ ਬਦਲੇ ਦੀ ਅੱਗ 'ਚ ਇਨਸਾਨ ਅੰਨਾ ਹੁੰਦਾ, ਇਹ ਉਹੀ ਬਦਲੇ ਦੀ ਅੱਗ ਹੈ।
ਹਾਂਜੀ ਹਾਂਜੀ, ਇਹ ਬਦਲੇ ਦੀ ਅੱਗ ਹੈ। ਸਾਡੀ ਕਮਿਊਨਿਟੀ ਹਾਈ ਲੈਵਲ 'ਤੇ ਬਦਨਾਮ, ਅਸੀਂ ਜਿੰਨੇ ਮਰਜ਼ੀ ਲੰਗਰ ਲਾ ਲਈਏ, ਜਿੰਨੀਆਂ ਮਰਜ਼ੀ ਡੋਨੇਸ਼ਨਾਂ ਦੇ ਲਈਏ, ਐਂਡ ਦੇ ਉੱਤੇ ਅਸੀਂ ਬਦਨਾਮ ਹੋ ਜਾਂਦੇ ਹਾਂ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਸਾਡਾ ਇਕੱਠ ਨਹੀਂ ਹੈਗਾ। ਅਸੀਂ ਇੱਕ ਦੂਜੇ ਨੂੰ ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ ਮਾਰਨ ਲਈ, ਕਦੀ ਕਿਸੇ ਦੇ ਪੈਸੇ ਮਾਰ ਲਏ, ਕੁਛ ਹੋ ਗਿਆ, ਉਹ ਇਹ ਕਿਹੜਾ ਨਾਲ ਜਾਣੀਆਂ ਚੀਜ਼ਾਂ, ਹੈ ਨਾ। ਘਰ ਬਾਰ ਵੀ ਇੱਥੇ ਹੀ ਰਹਿ ਜਾਣੇ ਆ। ਉੱਥੇ ਮੈਂ ਬੈਠਾ ਸੀ ਘਾਹ 'ਤੇ ਜਦੋਂ ਘਰ ਬਰਨ ਹੋ ਰਿਹਾ ਸੀ, ਅਤੇ ਫਿਰ ਮੈਂ ਚੌਪਈ ਸਾਹਿਬ ਦਾ ਪਾਠ ਕੀਤਾ।
ਹੂੰ
ਕਦੀ ਕਦੀ ਫੀਲ ਹੁੰਦਾ, ਪਰ ਇੰਨਾ ਨਹੀਂ ਹੁੰਦਾ।
ਮਨ ਉਦੋਂ ਭਰਿਆ ਸੀ।
ਨਹੀਂ, ਮਹਾਰਾਜ ਨੇ ਹੌਸਲਾ ਬਖਸ਼ ਦਿੱਤਾ। ਮੇਰੀ ਮਾਂ ਥੋੜ੍ਹਾ ਜਿਹਾ ਕਰਦੀ ਸੀ, ਰੋਂਦੀ ਸੀ। ਮਾਤਾ ਕਹਿੰਦੀ, ਪੁੱਤ ਬਹੁਤ ਤੂੰ ਇਕੱਲੇ ਨੇ ਮਿਹਨਤ ਕੀਤੀ ਆ, ਨਾਲ ਇਹਨਾਂ ਨੇ ਚੀਮਾ ਸਾਹਿਬ ਨੇ, ਅਤੇ ਹਾਲੇ ਅਸੀਂ ਰਹਿ ਕੇ ਵੀ ਨਹੀਂ ਦੇਖਿਆ, ਚਾਅ ਨਹੀਂ ਪੂਰੇ ਹੋਏ। ਫਿਰ ਮੇਰੀਆਂ ਅੱਖਾਂ ਮਾੜਾ ਜਿਹਾ, ਮੈਂ ਕਿਹਾ ਮਾਤਾ ਜੀ ਰੋਣਾ ਕਾਹਦੇ ਲਈ ਹੈ, ਹੈ ਨਾ, ਇਹ ਤਾਂ ਉਹਦੀ ਰਜ਼ਾ 'ਚ ਰਾਜੀ ਰਹਿਣਾ ਪੈਂਦਾ।
ਹੂੰ
ਜਿੱਦਾਂ ਮੇਰੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਬਣਿਆ, ਆਪ ਹੱਥੀਂ ਵੀ ਬਹੁਤ ਕੁ- ਕੰਮ ਕੀਤਾ ਸੀ ਇੱਥੇ ਦੋਹਾਂ ਨੇ ਭਰਾਵਾਂ ਵਾਂਗ ਰਲ ਕੇ, ਅਤੇ ਬਹੁਤ ਕੁਛ ਇਹਦੇ ਘਰ ਦੇ ਵਿੱਚ ਅਸੀਂ ਕੀਤਾ ਸੀਗਾ ਹੱਥਾਂ ਦੇ ਨਾਲ। ਪਰ ਜਦੋਂ ਆਸ਼ਿਆਨਾ ਜਿਹੜਾ ਹੱਥੀਂ ਬਣਾਇਆ ਹੋਵੇ, ਜਦੋਂ ਢਹਿ ਢੇਰੀ ਹੋ ਜਾਵੇ, ਦੁੱਖ ਹੁੰਦਾ ਆ।
ਹੂੰ
ਬਟ ਮੈਂ ਹੁਣ ਇੱਥੇ ਆਈ ਹਾਂ ਤਾਂ like it was I just cannot see the house.
ਹੂੰ।
ਕਾਫੀ ਮਿਹਨਤ ਨਾਲ ਬੰਦੇ ਇੱਥੇ ਕੰਮ ਕਰਦੇ ਆ, ਹਾਰਡ ਵਰਕ ਕਰਦੇ ਆ, ਬਟ ਇਹ ਹਾਲ ਹੋਏਗਾ ਘਰ ਦਾ, like I never thought about it. It's it's heart breaking.
ਇਸ ਵੇਲੇ ਅਸੀਂ Calgary ਦੇ ਨਾਲ ਲੱਗਦੇ Conrich area ਦੇ ਵਿੱਚ ਮੌਜੂਦ ਹਾਂ, ਜਿਹੜਾ ਕਿ ਬਹੁਤ ਪੌਸ਼ ਏਰੀਆ ਮੰਨਿਆ ਜਾਂਦਾ ਹੈ। ਕਹਿੰਦੇ ਕਿ ਜਦੋਂ ਸਟਰਗਲ ਦੇ ਦਿਨਾਂ ਦੇ ਵਿੱਚੋਂ ਇਨਸਾਨ ਨਿਕਲ ਕੇ ਕੁਝ ਬਣਦਾ ਹੈ ਤਾਂ ਉਹਦਾ ਇੱਕ ਸੁਪਨਾ ਜ਼ਰੂਰ ਹੁੰਦਾ ਹੈ ਕਿ ਮੈਂ Conrich ਵਰਗੀ ਕਮਿਊਨਿਟੀ ਦੇ ਵਿੱਚ ਇੱਕ ਘਰ ਪਾਉਣਾ ਹੈ, ਕਿਉਂਕਿ ਇੱਥੇ ਥੋੜ੍ਹੇ ਵੱਖਰੇ ਘਰ ਹੁੰਦੇ ਨੇ। ਕਹਿ ਲਓ ਕਿ ਮਹਿਲਾਂ ਵਰਗੇ ਜਿਹੜੇ ਘਰ ਪਾਉਣ ਦਾ ਸੁਪਨਾ ਹੁੰਦਾ ਹੈ, ਉਹ ਇਸ ਕਮਿਊਨਿਟੀ ਦੇ ਵਿੱਚ ਆ ਕੇ ਪੂਰਾ ਹੁੰਦਾ ਹੈ। ਪਰ ਜਦੋਂ ਸੁਪਨੇ ਕਈ ਵਾਰ ਸੜ ਕੇ ਸਵਾਹ ਹੋ ਜਾਂਦੇ ਨੇ ਤਾਂ ਫਿਰ ਦਿਲ ਬੜਾ ਦੁਖਦਾ ਹੈ। ਇਹ ਜਿਹੜੀਆਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ, ਇਹ Conrich ਕਮਿਊਨਿਟੀ ਦੀਆਂ ਨੇ, ਜਿੱਥੇ ਬੀਤੀ ਰਾਤ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਇੱਕ ਘਰ ਨੂੰ ਅੱਗ ਲਗਾਈ ਗਈ, ਪਰ ਹਵਾ ਜ਼ਿਆਦਾ ਹੋਣ ਕਰਕੇ ਉਸ ਘਰ ਨੇ ਦੋ ਅੱਗ ਨੇ ਹੋਰ ਦੋ ਘਰਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਨ੍ਹਾਂ ਦੇ ਵਿੱਚ ਰਵਿੰਦਰ ਸਿੰਘ ਤੰਬੜ ਜੀ ਦਾ ਘਰ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ, ਜਿਨ੍ਹਾਂ ਦਾ ਨਾ ਤਾਂ ਉਸ ਵਿਅਕਤੀ ਦੇ ਨਾਲ ਕੋਈ ਲੈਣਾ ਦੇਣਾ ਸੀ, ਨਾ ਇਸ ਅੱਗਜ਼ਨੀ ਦੇ ਨਾਲ ਕੋਈ ਲੈਣਾ ਦੇਣਾ ਸੀ, ਪਰ ਖਾਮਿਆਜ਼ਾ ਜਿਹੜਾ ਹੈ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਭੁਗਤਣਾ ਪਿਆ। ਪਰ ਫਿਰ ਵੀ ਜਿਹੜਾ ਇਹ ਚੜ੍ਹਦੀ ਕਲਾ ਦੇ ਵਿੱਚ ਨੇ। ਸਾਡੇ ਨਾਲ ਨੇ ਰਵਿੰਦਰ ਸਿੰਘ ਤੰਬੜ ਜੀ, ਸਾਡੇ ਨਾਲ ਦਿਲਜੀਤ ਸਿੰਘ ਜੀ ਵੀ ਨੇ, ਇਹਨਾਂ ਦੇ ਨਾਲ ਗੁਰਮੀਤ ਸਿੰਘ ਜੀ, ਮਾਫ ਕਰਨਾ, ਗੁਰਮੀਤ ਸਿੰਘ ਜੀ ਵੀ ਨੇ।
ਗੁਰਮੀਤ ਸਿੰਘ ਚੀਮਾ।
ਗੱਲਬਾਤ ਕਰਕੇ ਜਾਣਾਂਗੇ ਕਿ ਆਖਿਰਕਾਰ ਘਟਨਾ ਸਾਰੀ ਹੋਈ ਕੀ ਸੀ। ਸਤਿ ਸ਼੍ਰੀ ਅਕਾਲ ਰਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਟੀ ਵੀ ਦਾ, Punjab Punjabi post ਦਾ, ਤੁਸੀਂ ਇੱਥੇ ਆਏ।
Punjabi post
ਅਤੇ ਇਹ ਰਾਤ ਨੂੰ ਦੋ ਕੁ ਵਜੇ ਮੈਨੂੰ ਪਤਾ ਲੱਗਾ ਕਿ ਮੈਂ ਸੁੱਤਾ ਪਿਆ ਸੀ ਅਤੇ ਦੇਖਿਆ ਕਿ ਜਦੋਂ ਮੈਂ ਟਰਨ ਕੀਤਾ ਆਪਣੇ ਬੈੱਡ ਦੇ ਉੱਤੇ, ਬੰਦਾ ਵੱਖ ਲੈਂਦਾ ਸੌਂਦੇ ਹੋਏ ਹੈ ਨਾ, ਅਤੇ ਮੇਰਾ ਜਿਹੜਾ ਵਿੰਡੋ ਦੇ ਵਿੱਚ ਕਰਟਨ ਸੀ, ਉਹ ਉਹਦੇ ਵਿੱਚੋਂ ਰੈੱਡ ਸ਼ੋਅ ਹੋ ਰਿਹਾ ਸੀ, ਉਹਦਾ ਔਰੇਂਜ ਕਲਰ, ਕਿ ਮੈਨੂੰ ਅਨਯੂਜ਼ੁਅਲ ਲੱਗਾ ਕਿ ਰਾਤ ਨੂੰ ਇੰਨਾ ਚਾਨਣ ਕਿਉਂ ਆ।
ਹੂੰ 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 ਹੂੰ
ਮੈਂ ਜਦੋਂ ਕਰਟਨ ਨੂੰ ਇੱਦਾਂ ਮਾੜਾ ਜਿਹਾ ਦੇਖਿਆ, ਉਹਨੂੰ ਚੱਕ ਕੇ, ਅਤੇ ਪਿੱਛੇ ਫਲੇਮਸ, ਦੋਨੇ ਫਲੋਰਾਂ 'ਤੇ ਫਲੇਮਸ ਜਿਹੜੇ ਅੰਡਰ ਕੰਸਟਰਕਸ਼ਨ ਸੀ, ਵਨ ਸਿਕਸਟੀ ਟੂ Trinity Road ਜਿਹੜਾ ਹਾਊਸ ਆ, ਅਤੇ ਉਹਦੇ ਤੋਂ ਲਾਟਾਂ ਨਿਕਲ ਰਹੀਆਂ ਸੀਆਂ ਅਤੇ ਇੰਨੀਆਂ ਸੀਆਂ ਕਿ ਉਹ ਮੈਨੂੰ ਪਤਾ ਲੱਗਿਆ ਕਿ ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈਗਾ।
ਹੂੰ ਹੂੰ ਹੂੰ
ਅਤੇ ਮੈਂ ਉੱਠ ਕੇ ਪਹਿਲਾਂ ਬਾਬਾ ਜੀ ਦੇ ਰੂਮ 'ਚ ਗਿਆ, ਉੱਥੋਂ ਮਹਾਰਾਜ ਦਾ ਸਰੂਪ ਲਿਆ ਅਤੇ ਨਾਲ ਚਾਰ ਸੈਂਚੀਆਂ ਲਈਆਂ, ਦਸ ਗ੍ਰੰਥੀ ਸੀਗੀ, ਗੁਟਕਾ ਜਿਹੜਾ ਹੁੰਦਾ ਆ, ਅਤੇ ਉਹ ਲੈ ਕੇ ਮੈਂ ਬੱਚਿਆਂ ਨੂੰ ਉਠਾਇਆ।
ਹੂੰ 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 ਪੂਰਾ ਪਰਿਵਾਰ ਮੌਜੂਦ ਸੀ।
ਵਾਈਫ ਮੇਰੇ ਨਾਲ ਹੀ ਸੀਗੀ ਅਤੇ ਹਾਂ, ਪੂਰਾ ਪਰਿਵਾਰ ਮੌਜੂਦ ਸੀ। ਅਸੀਂ ਬਸ ਨੱਠਣ ਦੀ ਕੀਤੀ, ਲੈਸ ਦੈਨ ਥ੍ਰੀ ਮਿੰਟ ਅਸੀਂ ਬਾਹਰ ਸੀਗੇ ਅਤੇ ਬਾਹਰ ਜਾ ਕੇ ਫਿਰ ਮੁੜ ਕੇ ਅੰਦਰ ਆਉਣੇ ਦੀ ਹਿੰਮਤ ਨਹੀਂ ਪਈ।
ਉਸ ਵੇਲੇ ਜਿਹੜੇ ਉਹ ਤਿੰਨ ਮਿੰਟ ਸੀ, ਹੋਸ਼ ਸੀਗੀ ਕੀ ਹੋ ਰਿਹਾ?
ਮੈਂ ਨੌਂ ਇੱਕ ਇੱਕ ਨੂੰ ਪ੍ਰੈਸ ਕੀਤਾ ਪਰ ਮੇਰੇ ਕੋਲ ਗੱਲ ਨਹੀਂ ਹੋਈ। ਹਾਂਜੀ, ਫਿਰ ਮੇਰੇ ਲੜਕੇ ਨੇ ਲਾਇਆ, ਹੈ ਨਾ ਜੀ। ਮੈਂ ਕਿਹਾ ਪੁੱਤ ਤੂੰ ਮੇਰੇ, ਮੈਂ ਚੀਜ਼ਾਂ ਵੀ ਹੋਲਡ ਕੀਤੀਆਂ ਆ ਬਹੁਤ ਸਾਰਾ, ਲਾਈਕ ਮਹਾਰਾਜ ਦੇ ਸਰੂਪ, ਮੈਂ ਮੈਂ ਨਹੀਂ ਗੱਲ ਕਰ ਸਕਦਾ। ਵੀ ਫਿਰ ਮੇਰੇ ਸਨ, ਹਾਂਜੀ, ਮੇਰਾ ਸਨ, ਉਹਨੇ ਟ੍ਰੇਨਿੰਗ ਲਈ ਹੋਈ ਆ ਮਿਲਟਰੀ ਦੇ ਵਿੱਚ, ਰਿਜ਼ਰਵ 'ਚ ਦੇ ਵਿੱਚ ਆ, ਮੇਹਰਜੋਤ ਸਿੰਘ, ਅਤੇ ਉਹਨੇ ਫਿਰ ਲਾਇਆ।
ਉਸ ਵੇਲੇ ਕਹਿੰਦੇ ਕਿ ਇਹ ਜਦੋਂ ਮੌਕਾ ਹੁੰਦਾ ਹੈ, ਇਨਸਾਨ ਵੈਸੇ ਹੀ ਆਪਣੇ ਹੋਸ਼ ਦੇ ਵਿੱਚ ਨਹੀਂ ਹੁੰਦਾ, ਪਰ ਕਹਿੰਦੇ ਕਿ ਦੇਖੋ ਇਹ ਗੁਰੂ ਦੇ ਸਿੱਖ ਨੇ ਜਿਨ੍ਹਾਂ ਨੇ ਆਪਣੀ ਜਾਨ ਦੇ ਉੱਤੇ ਖੇਡ ਕੇ ਇਹ ਪਰਵਾਹ ਨਹੀਂ ਕੀਤੀ ਕਿ ਮੈਨੂੰ ਨਾ ਕਿਤੇ ਕੁਝ ਹੋ ਜਾਵੇ। ਇਹਨਾਂ ਨੇ ਕਿਹਾ ਕਿ ਮੈਂ ਜਿਹੜਾ ਗੁਰੂ ਸਾਹਿਬ ਦੀਆਂ ਪੋਥੀਆਂ ਨੂੰ ਜ਼ਰੂਰ ਬਚਾਉਣਾ ਹੈ।
ਹਾਂਜੀ, ਗੁਰੂ ਮਹਾਰਾਜ ਦਾ ਸੰਪੂਰਨ ਸਰੂਪ ਸੀਗਾ, ਹਾਂਜੀ, ਅਤੇ ਪੋਥੀਆਂ ਸੀਗੀਆਂ ਨਾਲ, ਅਤੇ ਉਹ ਮੇਰੇ ਮਨ 'ਚ ਹੀ ਆਇਆ ਕਿ ਪਹਿਲਾਂ ਸਭ ਤੋਂ ਵੈਲਿਊਏਬਲ ਚੀਜ਼ ਇਹੋ ਹੀ ਆ ਸਾਡੇ ਲਈ, ਹੈ ਨਾ। ਮੈਂ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰ ਸਕਦਾ, ਅਤੇ ਜੇ ਮੈਂ ਕਹਾਂ ਮੈਂ ਆਪਣੀ ਜਾਨ ਬਚਾ ਲਈ, ਗੁਰੂ ਸਾਹਿਬ ਵੀ ਜਿਹੜੇ ਸਾਡੇ ਆ ਸਮਰੱਥ ਆ, ਜਗ ਦੀ ਜੋਤ ਆ, ਹੈ ਨਾ ਜੀ। ਅਤੇ ਇਸ ਕਰਕੇ ਮਹਾਰਾਜ ਨੇ ਹੀ ਭਾਣਾ ਵਰਤਾਇਆ, ਮੈਨੂੰ ਜਗਾਇਆ, ਅਤੇ ਜਗਾਉਣ ਤੋਂ ਬਾਅਦ ਮੈਨੂੰ ਇੰਨੀ ਸਮੱਤ ਬਖਸ਼ੀ, ਅਤੇ ਚਲੋ ਇਹ ਤਾਂ ਫਿਰ ਵੀ ਬਣ ਜਾਵੇਗਾ, ਅਤੇ ਸਾਡੀ ਮਹਾਰਾਜ ਨੇ ਜਾਨ ਬਖਸ਼ ਦਿੱਤੀ, ਹੈ ਨਾ। ਨਹੀਂ ਤਾਂ ਜੇ ਪੰਜ ਕੁ ਮਿੰਟ ਸੁੱਤੇ ਰਹਿ ਜਾਂਦੇ ਫਿਰ ਸਦਾ ਲਈ ਸੌਂ ਜਾਣਾ ਸੀ।
ਦੇਖੋ, ਇੱਥੇ ਕਹਿੰਦੇ ਦੋ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਇੱਕ ਇਨਸਾਨ ਹੁੰਦਾ ਤਾਂ ਇਹ ਕਹਿੰਦਾ ਕਿ ਰੱਬਾ ਤੂੰ ਇਹ ਕੀ ਕਰ ਦਿੱਤਾ, ਪਰ ਦੂਜਾ ਇਹ ਆ ਉਹ ਕਹਿੰਦਾ ਕਿ ਰੱਬਾ ਤੂੰ ਮੈਨੂੰ ਜਗਾ ਕੇ ਮੇਰੀ ਜਾਨ ਬਚਾ ਦਿੱਤੀ।
ਹਾਂਜੀ, ਬਸ ਉਹਦੇ ਉਹ ਜਿਹੜਾ ਬਚਾਉਣੇ ਵਾਲਾ ਨਾ ਮਾਰਨੇ ਵਾਲੇ ਨਾਲੋਂ ਜ਼ਿਆਦਾ ਵੱਡਾ ਹੁੰਦਾ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਆ। ਸਾਨੂੰ ਬਾਣੀ ਵੱਧ ਤੋਂ ਵੱਧ ਪੜ੍ਹਨੀ ਚਾਹੀਦੀ ਆ। ਬਾਣੀ ਦੇ ਨਾਲ ਸਹਿਜ ਦੀ ਅਵਸਥਾ ਆਉਂਦੀ ਆ ਕਿ ਕਿਸੇ ਤੋਂ ਬਦਲੇ ਦੀ ਭਾਵਨਾ ਨਹੀਂ। ਜਿਨ੍ਹਾਂ ਨੇ ਵੀ ਅੱਗ ਲਾਈ ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਜਾਂ ਸਾਰਿਆਂ ਨੂੰ ਕਿ ਬਈ ਹੋਰ ਵੀ ਕਮਿਊਨਿਟੀ ਨੂੰ ਕਰਦਾ ਕਿ ਇੱਦਾਂ ਦੀ ਦਬੈਸ਼ ਭਾਵਨਾ ਨਾ ਰੱਖੋ। ਜ਼ਿੰਦਗੀ ਬਹੁਤ ਥੋੜ੍ਹੀ ਹੈ, ਹੈ ਨਾ, ਪਤਾ ਕਿਸੇ ਦਾ ਨਹੀਂ। ਸਾਹ ਹਮ ਆਦਮੀ ਇੱਕ ਦਮੀ, ਹੈ ਨਾ ਜੀ, ਦਮ ਆਇਆ ਚਾਹੇ ਨਾ ਆਇਆ, ਰਾਈਟ। ਅਤੇ ਇਸ ਕਰਕੇ ਸਾਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਆ। ਨਾਲੇ ਅਸੀਂ ਇੱਦਾਂ ਦੀਆਂ ਕੰਟਰੀਆਂ 'ਚ ਆ ਕੇ ਗਲਤ ਕੰਮ ਕਰਦੇ ਹਾਂ, ਸਾਡੇ ਲਈ ਸ਼ਰਮ ਦੀ ਗੱਲ ਹੈ।
ਰਵਿੰਦਰ ਜੀ, ਥੋੜ੍ਹਾ ਜਿਹਾ ਹੁਣ ਦੱਸੋ ਕਿ ਅਸੀਂ ਦੇਖ ਰਹੇ ਹਾਂ ਕਿ ਤਿੰਨ ਘਰ ਜਿਹੜੇ ਉਹ ਚਪੇਟ ਦੇ ਵਿੱਚ ਆਏ, ਇਹ ਜਿਹੜੀ ਅੱਗ ਲਗਾਈ ਗਈ ਜਾਣਬੁੱਝ ਕੇ, ਉਹ ਕਿਹੜੇ ਘਰ ਨੂੰ ਟਾਰਗੇਟ ਕੀਤਾ ਗਿਆ?
ਉਹ ਜਿਹੜਾ ਮਿਡਲ ਵਾਲਾ ਘਰ ਅੰਡਰ ਕੰਸਟਰਕਸ਼ਨ ਸੀਗਾ, ਹੈ ਨਾ ਜੀ, ਉਹ ਨਛੱਤਰ ਸਿੰਘ ਬਰਾੜ ਉਹਨਾਂ ਦਾ ਸੀਗਾ, ਬੜੇ ਵਧੀਆ ਬੰਦੇ ਆ, ਅਤੇ Calgary ਦੇ ਵਿੱਚ ਤਾਂ ਉਹਨਾਂ ਦਾ ਕਿਸੇ ਨਾਲ ਬੈਰ ਨਹੀਂ ਹੈਗਾ, ਹੈ ਨਾ ਜੀ। ਅਤੇ ਪਤਾ ਨਹੀਂ ਕਿੱਥੋਂ ਉਹਨਾਂ ਨੇ ਆਪਣੇ ਮੂੰਹੋਂ ਹੀ ਕਿਹਾ ਕਿ ਸਾਡਾ ਕਿਸੇ ਨਾਲ ਕੋਈ ਰੰਜਿਸ਼ ਰੱਖਦਾ ਸਾਡੇ ਨਾਲ ਪਰਿਵਾਰਕ ਮੈਂਬਰ। ਅਤੇ ਪਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਜੇ ਸੁਣ ਰਹੇ ਆ ਕਿ ਭਾਈ ਸਾਹਿਬ ਜੀ, ਉਹਨਾਂ ਦਾ ਤਾਂ ਘਰ ਅੰਡਰ ਕੰਸਟਰਕਸ਼ਨ ਸੀਗਾ, ਹੈ ਨਾ ਜੀ। ਅਸੀਂ ਤਾਂ ਬ ਬਹੁਤ ਰੀਝਾਂ ਨਾਲ ਬਣਾਇਆ, ਤਿੰਨ ਚਾਰ ਸਾਲ ਲੱਗੇ ਸਾਨੂੰ ਬਣਾਉਣੇ ਨੂੰ, ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੁਸੀਂ ਇਹ ਰੰਜਿਸ਼ ਖਤਮ ਕਰੋ, ਹੈ ਨਾ ਜੀ। ਮੈਂ ਬਰਾੜ ਭਾਜੀ ਨੂੰ ਵੀ ਬੇਨਤੀ ਕੀਤੀ ਹੈ ਕਿ ਭਾਜੀ ਅਸੀਂ ਬਦਲਾ ਨਹੀਂ ਲੈਣਾ, ਪਰਮਾਤਮਾ ਉਹਨਾਂ ਦਾ ਭਲਾ ਕਰੇ, ਹੈ ਨਾ ਜੀ, ਕਿ ਜਦੋਂ ਬਾਰ-ਬਾਰ ਬਦਲੇ ਦੀ ਭਾਵਨਾ ਆਉਂਦੀ ਆ ਤੇ ਉਹਦੇ ਨਾਲ ਕੰਮ ਹੋਰ ਵਿਗੜਦਾ, ਤੇ ਅਸੀਂ ਆਪਣੀਆਂ ਜਨਰੇਸ਼ਨਾਂ ਲਈ ਕੀ ਛੱਡ ਕੇ ਜਾਵਾਂਗੇ।
ਹੂੰ ਪਰ ਤੁਹਾਡਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਸੀ।
ਹਾਂਜੀ, ਮੇਰਾ ਤਾਂ ਲੈਣਾ ਦੇਣਾ ਨਹੀਂ ਸੀ, ਪਰ ਜਦੋਂ ਕਿਸੇ ਨੇ ਕਿਸੇ ਤੋਂ ਬਦਲਾ ਲੈਣਾ ਹੁੰਦਾ ਨਾ, ਉਹਦੇ ਅੰਦਰ ਈਰਖਾ ਭਾਵਨਾ ਇੱਦਾਂ ਇੱਦਾਂ ਹੁੰਦੀ, ਉਹ ਕਿਸੇ ਬਾਰੇ ਕਿਸੇ ਬਾਰੇ ਵੀ ਨਹੀਂ ਸੋਚਦਾ।
ਕਹਿੰਦੇ ਨਾ ਬਦਲੇ ਦੀ ਅੱਗ 'ਚ ਇਨਸਾਨ ਅੰਨਾ ਹੁੰਦਾ, ਇਹ ਉਹੀ ਬਦਲੇ ਦੀ ਅੱਗ ਹੈ।
ਹਾਂਜੀ ਹਾਂਜੀ, ਇਹ ਬਦਲੇ ਦੀ ਅੱਗ ਹੈ ਅਤੇ ਇਹਦੇ ਨਾਲ ਸਾਡੀ ਕਮਿਊਨਿਟੀ ਹਾਈ ਲੈਵਲ 'ਤੇ ਬਦਨਾਮ। ਅਸੀਂ ਜਿੰਨੇ ਮਰਜ਼ੀ ਲੰਗਰ ਲਾ ਲਈਏ, ਜਿੰਨੀਆਂ ਮਰਜ਼ੀ ਡੋਨੇਸ਼ਨਾਂ ਦੇ ਲਈਏ, ਐਂਡ ਦੇ ਉੱਤੇ ਅਸੀਂ ਬਦਨਾਮ ਹੋ ਜਾਂਦੇ ਹਾਂ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਸਾਡਾ ਇਕੱਠ ਨਹੀਂ ਹੈਗਾ। ਅਸੀਂ ਇੱਕ ਦੂਜੇ ਨੂੰ ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ ਮਾਰਨ ਲਈ, ਕਦੀ ਕਿਸੇ ਦੇ ਪੈਸੇ ਮਾਰ ਲਏ, ਕੁਛ ਹੋ ਗਿਆ, ਉਹ ਇਹ ਕਿਹੜਾ ਨਾਲ ਜਾਣੀਆਂ ਚੀਜ਼ਾਂ, ਹੈ ਨਾ? ਘਰ ਬਾਰ ਵੀ ਇੱਥੇ ਹੀ ਰਹਿ ਜਾਣੇ ਆ, ਅਤੇ ਇਸ ਕਰਕੇ ਬਦਲੇ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ।
ਇਹ ਗੱਲ ਇਹਨਾਂ ਨੇ ਠੀਕ ਕਹੀ, ਕਿਉਂਕਿ ਸਾਡੀ ਕਮਿਊਨਿਟੀ ਬੜੀ ਅਸੀਂ ਕਹਿੰਦੇ ਕਿ ਦਾਨੀ ਆ, ਪਰ ਕਹਿੰਦੇ ਨਾ ਸਿੱਖ ਸਿੱਖ ਨੂੰ ਨਾ ਮਾਰੇ ਕੌਮ ਕਦੇ ਵੀ ਨਾ ਹਾਰੇ, ਕਿਉਂਕਿ ਅਸੀਂ ਆਪ ਦੇ ਵਿੱਚ ਹੀ ਇੰਨਾ ਜ਼ਿਆਦਾ ਇੱਕ ਦੂਜੇ ਦੀ ਲੱਤਾਂ ਖਿੱਚਣ ਲੱਗ ਗਏ ਕਿ ਬਾਹਰ ਬੈਠੇ ਲੋਕ ਹੱਸਦੇ ਨੇ ਕਿ ਇਹ ਦੇਖੋ ਜੀ ਵਿਦੇਸ਼ਾਂ 'ਚ ਗਏ ਸੀ, ਇਹ ਕਰ ਕਹਿਣ ਕਿ ਅਸੀਂ ਤਾਂ ਜੀ ਚੰਗੀ ਜ਼ਿੰਦਗੀ ਜੀਣ ਚੱਲੇ ਹਾਂ।
ਕਦੇ ਨਾ ਰਹੇ। ਹਾਂਜੀ, ਇਹ ਚੰਗੀ ਜ਼ਿੰਦਗੀ ਜੀਣ ਦੇ ਜਿਹੜੇ ਆ ਅਸਾਰ ਨਹੀਂ ਹੈਗੇ, ਹੈ ਨਾ?
ਹੂੰ
ਤੁਸੀਂ ਤਾਂ ਇੱਦਾਂ ਦੇ ਕੰਮ ਕਰਨੇ ਚਾਹੀਦੇ, ਆਪਣੇ ਬੱਚਿਆਂ ਨੂੰ ਗੇਮਾਂ 'ਚ ਪਾਉਣਾ ਚਾਹੀਦਾ, ਵਧੀਆ ਕੰਮ ਸਿਖਾਉਣੇ ਚਾਹੀਦੇ ਆ। ਐਜ਼ ਏ ਗਿਫਟ ਕਮਿਊਨਿਟੀ ਨੂੰ ਤੁਸੀਂ ਗਿਫਟ ਕਰ ਰਹੇ ਆ।
ਹੂੰ ਹੂੰ
ਅਸੀਂ ਮਿਲੀਅਨ ਡਾਲਰ ਚਿਲਡਰਨ ਹਸਪੀਟਲ ਨੂੰ ਦਿੱਤਾ ਜਦੋਂ ਨਵਾਂ ਬਣਿਆ, ਮਿਲੀਅਨ ਡਾਲਰ ਇਕੱਠਾ ਕਰਕੇ ਦਿੱਤਾ ਸਾਊਥ ਏਸ਼ੀਅਨ ਕਮਿਊਨਿਟੀ ਆਪ ਸਾਡੀ ਸਾਰੀ ਨੇ, ਕਿ ਪੀਟਰ ਲੋਹੀਡ ਨੂੰ ਦਿੱਤਾ।
ਹੂੰ
ਹੋਰ ਕਿੰਨੀਆਂ ਕਿੰਨੀਆਂ ਡੋਨੇਸ਼ਨਾਂ ਦਿੱਤੀਆਂ Calgary ਦੇ ਵਿੱਚ।
ਹੂੰ
ਮੈਨੂੰ ਯਾਦ ਹੈ ਕਿ ਜਦੋਂ ਮਿਲੀਅਨ ਡਾਲਰ ਚਿਲਡਰਨ ਹਸਪੀਟਲ ਦਿੱਤਾ ਸੀ, ਉਹਨਾਂ ਨੇ ਸਾਨੂੰ ਡਿਨਰ 'ਤੇ ਸੱਦਿਆ ਸੀ, ਸਾਨੂੰ ਪ੍ਰੇਜ਼ ਕੀਤਾ ਸੀ, ਹੈ ਨਾ?
ਹੂੰ
ਅਤੇ ਉਹ ਕੀ ਫਾਇਦਾ, ਉਹ ਕਹਿਣਗੇ ਆਹੀ ਬੰਦੇ ਫਿਰ ਲੜਦੇ ਆ, ਇਹ ਇੱਕ ਦੂਜੇ ਨੂੰ ਮਾਰ ਰਹੇ ਆ।
ਮਾਰ ਰਿਹਾ।
ਹਾਂਜੀ
ਅੱਛਾ ਰਵਿੰਦਰ ਜੀ, ਇਹ ਦੋ ਘਰ ਜਿਹੜੇ ਆਪਣੇ ਤੁਸੀਂ ਕਿਹਾ ਕਿ ਪੰਜਾਬੀ ਭਾਈਚਾਰੇ ਦੀ, ਜਿਹੜਾ ਤੀਜਾ ਘਰ ਸੀ ਉਹ ਕਿਹਾ ਜਾ ਰਿਹਾ ਪਾਕਿਸਤਾਨੀ ਪਰਿਵਾਰ ਦਾ ਹੈ।
ਹਾਂਜੀ, ਉਹਨਾਂ ਨੇ ਤਿੰਨ ਕੁ ਮਹੀਨੇ ਪਹਿਲਾਂ ਹੀ ਖਰੀਦਿਆ।
ਹੂੰ
ਧੰਨਾ ਸਿੰਘ ਜੀ ਐਪਸਪੋਰਟ ਤੋਂ ਸੀ, ਉਹਨਾਂ ਦਾ ਘਰ ਸੀਗਾ। ਉਹ ਵੀ ਬਹੁਤ ਵਧੀਆ ਇਨਸਾਨ ਸੀ ਅਤੇ ਉਹਨਾਂ ਦਾ ਪਰ ਇੱਥੇ ਦਿਲ ਨਹੀਂ ਲੱਗਾ, ਉਹ ਬਹੁਤ ਚਿਰ ਤੋਂ ਉੱਥੇ ਰਹਿੰਦੇ ਸੀ। ਉਹਨਾਂ ਨੇ ਕਹਿੰਦੇ ਮੇਰਾ ਦਿਲ ਨਹੀਂ ਲੱਗਦਾ, ਸਨੋ ਬਹੁਤ ਪੈਂਦੀ ਆ, ਮੈਂ ਇਹ ਸਨੋ ਨਹੀਂ।
ਹੂੰ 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 ਹੂੰ
ਤਿੰਨ ਕੁ ਮਹੀਨੇ ਪਹਿਲਾਂ ਸੈਯਦ ਭਾਜੀ ਆ, ਉਹ ਕਮ ਉਹ ਆਈ ਆ ਇੱਥੇ ਤਿੰਨ ਕੁ ਮਹੀਨੇ ਪਹਿਲਾਂ।
ਅੱਛਾ ਜੀ।
ਹੁਣ ਪਾਕਿਸਤਾਨ ਲੈਂਡ ਹੀ ਹੋਏ ਸੀ ਜਾ ਕੇ, ਜਦੋਂ ਉਹਨਾਂ ਨੂੰ ਪਤਾ ਲੱਗਾ, ਉਹ ਅੱਜ ਮੇਰੇ ਖਿਆਲ ਉਹਨਾਂ ਨੇ ਬੈਕ ਆ ਜਾਣਾ। ਅਤੇ ਉਹ ਫਿਰ ਉਹਨਾਂ ਲਈ ਵੀ ਬਹੁਤ ਮਾੜਾ ਹੋਇਆ ਕਿ ਚਲੋ ਗਲਤੀ ਉਹਨਾਂ ਦੀ ਵੀ ਕੋਈ ਨਹੀਂ ਹੈਗੀ, ਪਰ ਜਦੋਂ ਅੱਗ ਅੱਗ ਇਹ ਨਹੀਂ ਸੋਚਦੀ ਹੈਗੀ ਕਿ ਕਿਹਨੂੰ ਲੱਗਣਾ ਕਿਹਨੂੰ ਨਹੀਂ ਲੱਗਣਾ।
ਨਹੀਂ ਹੈਗੀ।
ਇੱਧਰ ਭਾਜੀ ਸਰਜੀਤ ਭਾਜੀ ਦਾ ਘਰ ਆ, ਸਰਜੀਤ ਸਿੰਘ ਪਰਮਾਰ ਉਹਨਾਂ ਦਾ, ਇਹਨਾਂ ਦੇ ਘਰ ਦੀਆਂ ਵਿੰਡੋਆਂ ਕਰੈਕ ਹੋ ਗਈਆਂ ਸੱਤ ਅੱਠ, ਗਰਾਜ ਡੋਰ ਨੂੰ ਵੀ ਹੀਟ ਲੱਗੀ ਆ।
ਹੂੰ ਹੂੰ
ਜੇ ਫਾਇਰ ਵਾਲੇ ਨਾ ਆਉਂਦੇ ਟਾਈਮ ਸਿਰ ਅਤੇ ਫਿਰ ਹੋਰ ਵੀ ਨੁਕਸਾਨ ਹੋਣਾ ਸੀ।
ਹੂੰ ਰਵਿੰਦਰ ਜੀ, ਅਮ, ਆਪਣੀਆਂ ਅੱਖਾਂ ਦੇ ਸਾਹਮਣੇ ਬਣਦਾ ਜਦੋਂ ਦੇਖਿਆ ਹੋਵੇਗਾ ਉਦੋਂ ਤਾਂ ਬੜੇ ਮਨ ਦੇ ਵਿੱਚ ਬੰਦਾ ਗੇੜਾ ਮਾਰਦਾ ਕੰਸਟਰਕਸ਼ਨ ਜਦੋਂ ਚੱਲਦੀ ਹੁੰਦੀ ਹੈ ਘਰ ਵੱਲ, ਹੈ ਨਾ?
ਹਾਂਜੀ
ਪਰ ਅੱਖਾਂ ਦੇ ਸਾਹਮਣੇ ਖੜ੍ਹ ਕੇ ਆਪਣਾ ਆਸ਼ੀਆਨਾ ਸੜਦੇ ਹੋਏ ਦੇਖਣਾ ਮੈਨੂੰ ਲੱਗਦਾ ਕਿ ਹਰ ਕਿਸੇ ਦੇ ਵੱਸ ਦਾ ਨਹੀਂ। ਉਦੋਂ ਮੈਨੂੰ ਲੱਗਦਾ ਕਿ ਕੋਈ ਤੁਹਾਡੇ ਮੋਢੇ 'ਤੇ ਵੀ ਹੱਥ ਰੱਖ ਦੇਵੇ ਨਾ, ਉਦੋਂ ਲੱਗਦਾ ਕਿ ਸਭ ਕੁਝ ਮੇਰਾ ਟੁੱਟ ਗਿਆ ਅੱਜ।
ਹਾਂਜੀ, ਇਹ ਜੀ ਗੁਰਮੇਜ ਸਿੰਘ ਚੀਮਾ ਮੇਰੇ ਫਰੈਂਡ ਆ, ਇਹਨਾਂ ਨੇ ਅਸੀਂ ਇਕੱਠਿਆਂ ਨੇ ਮੇਰੀ ਹੈਲਪ ਕੀਤੀ, ਇਹਨਾਂ ਨੇ ਬਹੁਤ ਬ੍ਰਦਰ ਹੀ ਆ ਮੇਰੇ ਸਮਝ ਲਓ।
ਹੂੰ ਹੂੰ
ਅਤੇ ਉੱਥੇ ਮੈਂ ਬੈਠਾ ਸੀ ਘਾਹ 'ਤੇ ਜਦੋਂ ਘਰ ਬਰਨ ਹੋ ਰਿਹਾ ਸੀ, ਅਤੇ ਫਿਰ ਮੈਂ ਚੌਪਈ ਸਾਹਿਬ ਦਾ ਪਾਠ ਕੀਤਾ।
ਹੂੰ
ਮਹਾਰਾਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਹੈ ਨਾ, ਉਹਨਾਂ ਨੇ ਕਿੰਨੇ ਚਮਕੌਰ ਦੀ ਗੜ੍ਹੀ ਜਾਂ ਹੋਰ, ਅਤੇ ਮੈਨੂੰ ਉਹੀ ਪਾਠ ਮੈਂ ਜ ਕਰਕੇ ਮੇਰੇ ਮਨ ਨੂੰ ਹੌਸਲਾ ਆਇਆ, ਮੈਂ ਖੜ੍ਹਾ ਹੋ ਗਿਆ।
ਕਿ ਵਾਹਿਗੁਰੂ ਹਮਰੀ ਕਰੋ ਹੱਥ ਤੇ ਰੱਛਾ ਹੈ।
ਹਾਂਜੀ ਹਾਂਜੀ। ਅਤੇ ਫਿਰ ਸਵੇਰ ਦਾ ਟਾਈਮ ਸੀ ਦੋ ਵਜੇ ਦੇ, ਹਾਂਜੀ, ਅਤੇ ਫਿਰ ਮੇਰੇ ਕੋਲ ਕੱਪੜੇ ਵੀ ਨਹੀਂ ਸੀ।
ਹੂੰ
ਫਿਰ ਮੈਂ ਇੱਥੇ ਰਹਿੰਦੇ ਆ ਕਿਰਨਪ੍ਰੀਤ ਸਿੰਘ ਬਾਜਵਾ, ਉਹਨਾਂ ਦੇ ਡੈਡੀ ਨੂੰ ਸੱਦਿਆ, ਉਹ ਫਿਰ ਮਹਾਰਾਜ ਸਰੂਪ ਲੈ ਕੇ ਗਏ ਅਤੇ ਉਹਨੇ ਮੈਨੂੰ ਹੌਸਲਾ ਦਿੱਤਾ।
ਹੂੰ ਹੂੰ
ਹਾਂਜੀ, ਇਸ ਚੀਜ਼ ਨੇ। ਅਤੇ ਕਦੇ ਕਦੇ ਫੀਲ ਹੁੰਦਾ ਪਰ ਇੰਨਾ ਨਹੀਂ ਹੁੰਦਾ।
ਮਨ ਉਦੋਂ ਭਰਿਆ ਸੀ?
ਨਹੀਂ, ਮਹਾਰਾਜ ਨੇ ਹੌਸਲਾ ਬਖਸ਼ ਦਿੱਤਾ।
ਬਖਸ਼ ਦਿੱਤਾ।
ਮੇਰੀ ਮਾਂ ਥੋੜ੍ਹਾ ਜਿਹਾ ਕਰਦੀ ਸੀ, ਰੋਂਦੀ ਸੀ।
ਹੂੰ ਹੂੰ
ਮਾਤਾ ਕਹਿੰਦੀ, ਪੁੱਤ ਬਹੁਤ ਤੂੰ ਇਕੱਲੇ ਨੇ ਮਿਹਨਤ ਕੀਤੀ ਆ, ਨਾਲ ਇਹਨਾਂ ਨੇ ਚੀਮਾ ਸਾਹਿਬ ਨੇ, ਅਤੇ ਹਾਲੇ ਅਸੀਂ ਰਹਿ ਕੇ ਵੀ ਨਹੀਂ ਦੇਖਿਆ, ਚਾਅ ਨਹੀਂ ਪੂਰੇ ਹੋਏ।
ਮਿਹਨਤ ਕੀਤੀ। ਹੂੰ ਹੂੰ
ਫਿਰ ਮੇਰੀਆਂ ਅੱਖਾਂ ਮਾੜਾ ਜਿਹਾ, ਮੈਂ ਕਿਹਾ ਮਾਤਾ ਜੀ ਰੋਣਾ ਕਾਹਦੇ ਲਈ ਆ, ਹੈ ਨਾ, ਇਹ ਤਾਂ ਉਹਦੀ ਰਜ਼ਾ 'ਚ ਰਾਜੀ ਰਹਿਣਾ ਪੈਂਦਾ।
ਹੂੰ
ਹਾਂ ਹਾਂਜੀ ਹਾਂਜੀ।
ਇਨਸਾਨ ਕਹਿੰਦੇ ਤੰਦਰੁਸਤ ਹੋਣਾ ਚਾਹੀਦਾ, ਘਰ ਫੇਰ ਬਣ ਜਾਂਦੇ ਨੇ।
ਮੈਨੂੰ ਇੱਦਾਂ ਕਿ ਕਿਸੇ ਵੇਲੇ ਫੀਲ ਹੋਇਆ ਕਿ ਮੈਂ ਜਿੱਦਾਂ ਏਅਰਪੋਰਟ 'ਤੇ ਲੈਂਡ ਹੋਇਆ ਹੁੰਦਾ ਨਾ, ਬੰਦੇ ਕੋਲ ਦੋ ਅਟੈਚੀ ਹੁੰਦੇ, ਮੇਰੇ ਕੋਲ ਉਹ ਵੀ ਨਹੀਂ ਸੀਗੇ, ਪਰ ਗੁਰੂ ਨਾਲ ਆ।
ਹਾਂ। ਹੂੰ ਗੁਰੂ ਨਾਲ
ਹਾਂਜੀ, ਅਤੇ ਬਾਕੀ ਚੀਮਾ ਜੀ ਨੇ ਵੀ, ਇਹਨਾਂ ਨੇ ਵੀ ਬਹੁਤ ਹੈਲਪ ਕੀਤੀ, ਤੁਸੀਂ ਇਹਨਾਂ ਨੇ ਵੀ।
ਹੈਲਪ ਕੀਤੀ। ਚੀਮਾ ਜੀ, ਮੈਨੂੰ ਲੱਗਦਾ ਕਿ ਥੋੜ੍ਹੇ ਥੋੜ੍ਹੇ ਜਿਹੜੀਆਂ ਭਾਵਨਾਵਾਂ ਤੁਸੀਂ ਸ਼ਬਦਾਂ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹਨਾਂ ਦੀਆਂ ਅੱਖਾਂ ਬਿਆਨ ਕਰ ਰਹੀਆਂ ਨੇ।
ਹਾਂਜੀ ਬਿਲਕੁਲ, ਕਿਉਂਕਿ ਇਹ ਜਿੱਦਾਂ ਮੇਰੇ ਅੱਖਾਂ ਦੇ ਸਾਹਮਣੇ ਸਾਰਾ ਕੁਛ ਬਣਿਆ, ਆਪ ਹੱਥੀਂ ਵੀ ਬਹੁਤ ਕੁ- ਕੰਮ ਕੀਤਾ ਸੀ ਇੱਥੇ ਦੋਹਾਂ ਨੇ ਭਰਾਵਾਂ ਵਾਂਗ ਰਲ ਕੇ, ਅਤੇ ਬਹੁਤ ਕੁਛ ਇਹਦੇ ਘਰ ਦੇ ਵਿੱਚ ਅਸੀਂ ਕੀਤਾ ਸੀਗਾ ਹੱਥਾਂ ਦੇ ਨਾਲ। ਪਰ ਜਦੋਂ ਆਸ਼ਿਆਨਾ ਜਿਹੜਾ ਹੱਥੀਂ ਬਣਾਇਆ ਹੋਵੇ, ਜਦੋਂ ਟੈਟਰੀ ਹੋ ਜਾਵੇ, ਦੁੱਖ ਹੁੰਦਾ ਆ।
ਹੂੰ ਕਿਉਂਕਿ ਉਹ ਉਸ ਵੇਲੇ ਰਵਿੰਦਰ ਜੀ ਦਾ ਨਹੀਂ ਸੀ, ਉਹ ਇਦਾਂ ਲੱਗ ਰਿਹਾ ਸੀ ਕਿ ਉਹ ਤੁਹਾਡਾ ਘਰ ਜਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ।
ਹੂੰ ਤੇ ਉਸ ਵੇਲੇ ਜਦੋਂ ਇਹ ਘਟਨਾ ਵਾਪਰੀ ਹੈ, ਤੁਹਾਨੂੰ ਫੋਨ ਤੇ ਜਾਣਕਾਰੀ ਮਿਲਦੀ ਹੈ?
ਮੈਨੂੰ ਜਿੱਦਾਂ ਮੈਨੂੰ ਤਾਂ ਸੁੱਤਾ ਪਿਆ ਸੀ, ਮੈਂ ਤਾਂ ਇੱਥੇ ਨਹੀਂ, ਇਸ ਕਮਿਊਨਿਟੀ 'ਚ ਨਹੀਂ ਰਹਿੰਦਾ, ਮੈਂ ਤਾਂ ਕੋਰਨਰ ਸਟੋਨ ਦੇ ਵਿੱਚ ਰਹਿੰਦਾ ਹੈਗਾ। ਮੈਨੂੰ ਉੱਥੇ ਫੋਨ ਆਪਣੇ ਦੋਸਤ ਨੇ ਫੋਨ ਕੀਤਾ ਮੇਰੇ ਨੇ, ਤਾਂ ਉਹਨੇ ਦੱਸਿਆ ਅਤੇ ਮੈਂ ਫਿਰ ਬਾਅਦ ਦੇ ਵਿੱਚ ਇਹਨਾਂ ਦੇ ਕੋਲ ਆਇਆ।
ਹੂੰ ਜਦੋਂ ਤੱਕ ਤੁਸੀਂ ਪਹੁੰਚੇ ਸੀ, ਕਿੰਨਾ ਕੁ ਨੁਕਸਾਨ ਹੋ ਗਿਆ ਸੀ?
ਨਹੀਂ, ਮੈਂ ਤਾਂ ਕਾਫੀ ਲੇਟ ਆਇਆ ਇਹਨਾਂ ਦੇ ਕੋਲ, ਕਿਉਂਕਿ ਮੇਰੀ ਅਪੁਆਇੰਟਮੈਂਟ ਸੀਗੀ। ਅਪੁਆਇੰਟਮੈਂਟ ਤੋਂ ਹੋ ਕੇ ਫਿਰ ਮੈਂ ਇੱਥੇ ਇਹਨਾਂ ਦੇ ਕੋਲ ਪਹੁੰਚਿਆ। ਮੈਂ ਤਾਂ ਤਕਰੀਬਨ ਗਿਆਰਾਂ ਕੁ ਵਜੇ ਪਹੁੰਚਿਆ ਹੋਣਾ, ਦਸ ਗਿਆਰਾਂ ਵਜੇ ਦੇ ਕਰੀਬ। ਉਦੋਂ ਤਾਂ ਸਾਰਾ ਕੁਛ ਬਰਨ, ਬਸ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਬਾਕੀ ਸੀਗੇ ਅਤੇ ਬਸ ਬਰਨ ਹੋ ਚੁੱਕਾ ਸੀ, ਸਾਰਾ ਕੁਛ ਫਿਨਿਸ਼ ਹੋ ਚੁੱਕਾ ਸੀ।
ਹੂੰ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹ ਕਮਿਊਨਿਟੀ ਦੇ ਵਿੱਚ ਘਰ ਲੈਣਾ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਇੱਕ ਮਕਾਨ 'ਤੇ ਪਹੁੰਚ ਜਾਂਗੇ ਨਾ, ਤਾਂ ਅਸੀਂ Conrich 'ਚ ਘਰ ਲੈਣਾ ਹੈ।
ਬਿਲਕੁਲ ਜੀ, ਹਾਂਜੀ, ਕਿਉਂਕਿ ਇਹ ਇੱਕ ਬਹੁਤ ਵਧੀਆ ਇਲਾਕਾ ਆ, ਖੁੱਲ੍ਹੇ ਡੁੱਲੇ ਘਰ ਆ ਅਤੇ ਘਰਾਂ ਦੇ ਵਿੱਚ ਤੁਸੀਂ ਦੇਖੋ ਡਿਸਟੈਂਸ ਵੀ ਕਿੰਨਾ ਆ ਇੱਥੇ, ਅਤੇ ਹਾਲਾਂਕਿ Calgary ਦੇ ਵਿੱਚ ਬਹੁਤ ਘੱਟ ਡਿਸਟੈਂਸ ਹੈਗਾ।
ਹੂੰ ਹਾਂ,
ਜੋ ਅੱਜ ਕੱਲ੍ਹ ਘਰ ਬਣਾਉਂਦੇ ਉਹ ਤਾਂ ਪੰਜ ਫੁੱਟ ਦਾ ਹੀ ਫਰਕ ਹੈ, ਜ਼ੀਰੋ ਲੋਟ ਦੇ ਵਿੱਚ ਤਿੰਨ ਚਾਰ ਫੁੱਟ ਪੰਜ ਫੁੱਟ ਦਾ ਫਰਕ ਹੈ, ਪਰ ਫਿਰ ਵੀ ਐਡਾ ਵੱਡਾ ਨੁਕਸਾਨ ਹੋ ਜਾਣਾ।
ਜ਼ੀਰੋ ਲੋਟ। ਹੂੰ ਹੂੰ
ਜਿਹੜਾ ਫਾਇਰ ਬ੍ਰਿਗੇਡ ਦਾ ਕੋਈ ਚੰਗਾ ਸਿਸਟਮ ਚਾਹੀਦਾ, ਇੰਤਜ਼ਾਮ ਚਾਹੀਦਾ, ਕਿਉਂਕਿ ਉਹਦਾ ਰਿਸਪੌਂਸ ਟਾਈਮ ਵੀ ਬੈਟਰ ਹੋਣਾ ਚਾਹੀਦਾ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ ਕਿਤੇ।
ਹੂੰ ਰਵਿੰਦਰ ਜੀ, ਸ਼ੁਰੂਆਤ ਦੇ ਵਿੱਚ ਫਾਇਰ ਬ੍ਰਿਗੇਡ ਜਦੋਂ ਥੋੜਾ ਸਮਾਂ ਲੱਗਾ, ਤੁਸੀਂ ਆਪਣੇ ਪੱਧਰ ਤੇ ਵੀ ਕੋਈ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਅਤੇ ਉਹਨਾਂ ਨਾਲ ਗੱਲ ਕੀਤੀ ਸੀ ਕਿ ਵੀ ਹਾਲੇ ਤੁਸੀਂ ਲੇਟ ਇੰਨਾ ਹੈ ਨਾ, ਅਤੇ ਉਹ ਦੋ ਵੱਜ ਕੇ ਵੀਹ ਕੁ ਮਿੰਟ 'ਤੇ ਜਾਂ ਪਹਿਲਾਂ ਕਾਲਾਂ ਕਰਤੀਆਂ ਸੀਗੀਆਂ, ਲਾਈਕ ਥਰਟੀ ਮਿੰਟਸ ਲੱਗ ਗਏ ਉਹਨਾਂ ਨੂੰ ਇੱਥੇ ਆਉਣੇ ਨੂੰ, ਬਾਲ ਜੈਕ ਤੋਂ ਆਉਂਦੇ ਆ।
ਹੂੰ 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 ਹੂੰ
ਮੈਂ ਇਹੀ ਬੇਨਤੀ ਕਰਾਂਗਾ ਕਿ ਇੱਥੇ ਫਾਇਰ ਹਾਲ ਦਾ ਉਹ ਸਟੇਸ਼ਨ ਜਿਹੜਾ ਇੱਥੇ ਹੋਣਾ ਚਾਹੀਦਾ ਨੇੜੇ, ਅਤੇ ਰੌਕੀ ਵੀ ਉਹਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਕਮਿਊਨਿਟੀ ਦੇ ਨੇੜੇ ਇੱਕ ਬਣਾਉਣ ਤਾਂ ਕਿ ਇਹ ਇਹ ਤੋਂ ਘੱਟ ਸਮੇਂ 'ਚ ਪਹੁੰਚ ਕੇ ਫਾਇਰ ਦੀ ਜਿਹੜੀ ਸਥਿਤੀ 'ਤੇ ਕੰਟਰੋਲ ਕੀਤਾ ਜਾ ਸਕਦਾ ਹੈ।
ਥੋੜਾ ਸਿਸਟਮ। ਹੂੰ ਹੂੰ ਹੂੰ
ਅਤੇ ਬਾਕੀ ਕਾਲਜ ਦੀ ਕਮੇਟੀ ਨੇ ਬਹੁਤ ਹੈਲਪ ਕੀਤੀ ਮੇਰੀ, ਸਾਰਿਆਂ ਨੇ ਆ ਕੇ ਹਾਲ ਚਾਲ ਪੁੱਛਿਆ।
ਹੂੰ ਹੂੰ
ਅਬਰਾੜ ਭਾਜੀ, ਜਸਕਰਨ ਬਰਾੜ, ਸਾਹਮਣੇ ਘਰ ਆ ਉਹਨਾਂ ਦਾ, ਅਤੇ ਉਹਨਾਂ ਨੇ ਵੀ ਬਹੁਤ ਸਾਰਾ ਦਿਨ ਚਾਹ ਪਾਣੀ ਦਾ ਲੰਗਰ, ਜਿੰਨੇ ਵੀ ਬੰਦੇ ਮੈਨੂੰ ਮਿਲਣ ਆਏ ਉਹਨਾਂ ਨੇ ਚਾਹ ਪਾਣੀ ਸਾਰਿਆਂ ਨੂੰ ਪਿਲਾਇਆ।
ਹੂੰ ਹੂੰ ਸਾਰਿਆਂ ਨੂੰ ਕੀਤਾ।
ਰਣਜੀਤ ਸਿੰਘ ਆ ਐਮ ਐਨ ਐਨ ਰੂਫਿੰਗ ਵਾਲੇ, ਉਹਨਾਂ ਨੇ ਮੈਨੂੰ ਗੱਡੀ ਖੜ੍ਹੀ ਕਰਕੇ ਚਾਬੀ ਫੜਾਤੀ, ਕਹਿੰਦੇ ਜਿੰਨੇ ਦਿਨ ਮਰਜ਼ੀ ਚਲਾ, ਹੈ ਨਾ।
ਹੂੰ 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 ਗੱਡੀ ਗੱਡੀਆਂ ਦਾ ਵੀ ਨੁਕਸਾਨ ਹੋਇਆ?
ਇੱਦਾਂ ਦੇ ਇਨਸਾਨ ਹੋਰ ਸਾਰੇ। ਹਾਂ, ਸਾਰੀਆਂ ਗੱਡੀਆਂ ਵਿੱਚੇ ਖੜ੍ਹੀਆਂ, ਹਾਂਜੀ, ਸੜ ਗਈਆਂ, ਹਾਂਜੀ।
ਸੜ ਗਈਆਂ। ਹੂੰ ਹੂੰ
ਅਤੇ ਉਹ ਹਾਂਜੀ ਹੁਣ ਰੈਂਟਲ ਲਈ ਹੈ ਇੱਕ ਗੱਡੀ।
ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਰਹਿੰਦੇ ਇੱਥੇ?
ਦੋ ਸਾਲ, ਪੌਣੇ ਕੁ ਦੋ ਸਾਲ ਹੋ ਗਏ ਸੀ। ਹਾਂ, ਹਾਂਜੀ ਹਾਂਜੀ ਹਾਲੇ 'ਚ ਮੈਂ ਟਾਰਾਲੀਆ ਪਲੇਸ 'ਤੇ ਰਹਿੰਦਾ ਰਿਹਾ, ਬਾਈ ਸਾਲ ਉੱਥੇ ਰਿਹਾ।
ਮਤਲਬ ਹਜੇ ਤਾਂ ਬੜੀ ਸ਼ੁਰੂਆਤ ਸੀਗੀ। ਇਸ ਤੋਂ ਪਹਿਲਾਂ ਤੁਸੀਂ ਕਿਹੜੀ ਕਮਿਊਨਿਟੀ ਰਹਿੰਦੇ ਰਹੇ?
ਹਾਂਜੀ ਹਾਂਜੀ ਅਤੇ ਫਿਰ
ਅੱਛਾ ਜੀ, ਉਹੀ ਗੱਲ ਕਿ ਮਨ 'ਚ ਸੀਗਾ ਕਿ ਇੱਕ ਦਿਨ ਵੱਡਾ ਘਰ ਪਾਉਣਾ ਹੈ।
ਹਾਂਜੀ, ਮਨ ਦੇ ਵਿੱਚ ਬੱਚੇ ਕਹਿੰਦੇ ਕਿ ਹਾਂਜੀ ਵੱਡਾ ਘਰ ਪਾਉਣਾ, ਅਤੇ ਅਸੀਂ ਕਿਹਾ ਚਲੋ ਹਾਂਜੀ ਇੱਧਰ ਨੂੰ ਮੂਵ ਹੁੰਦੇ ਹਾਂ।
ਹੂੰ
ਅਤੇ ਮੈਂ ਸੋਚਿਆ ਸੀ ਰੋਇਲ ਓਕ ਵੱਲ ਉੱਧਰ ਨੂੰ ਚੱਲਦੇ ਹਾਂ, ਕਹਿੰਦੇ ਨਹੀਂ Punjab, ਜਿੱਥੇ Punjab ਆ ਉੱਧਰ ਨੂੰ ਚੱਲਦੇ ਹਾਂ।
ਹੂੰ ਹਾਂ
ਮੇਰਾ ਲੜਕਾ ਕਹਿੰਦਾ, ਅਤੇ ਕਹਿੰਦਾ Conrich ਵੱਲ ਨੂੰ ਚੱਲਦੇ ਹਾਂ।
ਹਾਂ
ਅਤੇ ਹੋਰ ਵੀ ਮੇਰੇ ਫਰੈਂਡਸ ਨੇ ਲੋਟਸ ਲਈਆਂ ਸੀ, ਅਸੀਂ ਇਕੱਠਿਆਂ ਨੇ ਬਣਾਏ, ਅਤੇ ਇਸ ਕਰਕੇ ਅਸੀਂ ਇੱਥੇ ਆਏ।
ਹੂੰ ਰਵਿੰਦਰ ਜੀ, ਅੱਸੀ ਪਰਸੈਂਟ ਚੰਗੀ ਕਮਿਊਨਿਟੀ ਦੇ ਵਿੱਚ ਸਿਰਫ ਉਹ ਵੀਹ ਪਰਸੈਂਟ ਲੋਕਾਂ ਕਰਕੇ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਬਦਨਾਮੀ ਸਭ ਦੀ ਹੋ ਰਹੀ ਹੈ। canada ਜਦੋਂ ਤੁਸੀਂ ਆਏ ਸੀ, ਹੁਣ ਦਾ canada ਕਿੰਨਾ ਬਦਲ ਗਿਆ?
ਅਸੀਂ ਨਾਈਨਟੀ ਸੈਵਨ 'ਚ ਆਏ ਸੀ ਜੀ, ਉਦੋਂ ਸਾਰਾ ਭਾਈਚਾਰਕ ਪਿਆਰ Calgary ਦੇ ਵਿੱਚ, ਮੈਂ Calgary 'ਚ ਹੀ ਲੈਂਡ ਹੋਇਆ ਸੀ, ਅਤੇ ਸਾਡੇ ਤਾਇਆ ਜੀ ਇੱਥੇ ਰਹਿੰਦੇ ਸੀ ਸੋਹਣ ਸਿੰਘ ਜੀ, ਅਤੇ ਉਹਨਾਂ ਦਾ ਪਰਿਵਾਰ ਸੀ।
ਹੂੰ ਹੂੰ
ਅਸੀਂ ਇੱਥੇ ਆਏ, ਬੜਾ ਪਿਆਰ ਹੁੰਦਾ ਸੀ, ਸਾਰਿਆਂ ਇੱਕ ਦੂਜੇ ਨੂੰ ਜਾਣਦੇ ਸੀ।
ਹੂੰ
ਹੁਣ ਜਦੋਂ ਗੁਰਦੁਆਰੇ ਜਾਂਦੇ ਹਾਂ, ਨਾਈਨਟੀ ਫਾਈਵ ਪਰਸੈਂਟ ਕਮਿਊਨਿਟੀ ਨਵੀਂ ਹੁੰਦੀ ਆ, ਹੈ ਨਾ ਜੀ।
ਨਵੀਂ ਹੁੰਦੀ ਹੈ।
ਅਤੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਸੇਵਾਵਾਂ ਕਰੋ, ਜਿਹੜੇ ਕਲਚਰਲ ਪ੍ਰੋਗਰਾਮ ਆ ਹੋਰ ਗੁਰਦੁਆਰੇ ਸਾਹਿਬ ਦੇ, ਉਹਨਾਂ ਦੇ ਵਿੱਚ ਹਿੱਸਾ ਲੈ ਕੇ ਸਾਰੇ ਇੱਕ ਦੂਜੇ ਦੀ ਹੈਲਪ ਕਰੋ।
ਹੂੰ
ਕਲਚਰ ਚੇਂਜ ਹੋਇਆ, ਇਹਦੇ 'ਚ ਕੋਈ ਨਹੀਂ, ਦੁਨੀਆ ਫਾਸਟ ਚੱਲ ਰਹੀ ਹੈ, ਹੈ ਨਾ, ਪਰ ਪਰਿਵਾਰਕ ਸਾਂਝ, ਪਿਆਰ ਵਾਲੀ ਸਾਂਝ ਉਹ ਘੱਟਦੀ ਜਾ ਰਹੀ ਹੈ ਬਹੁਤ ਜ਼ਿਆਦਾ।
ਹੂੰ ਹੂੰ ਘਟਦੀ ਜਾ ਰਹੀ ਹੈ। ਹੂੰ
ਖਿੱਚੋ ਤਾਣ, ਕੋਈ ਕਹਿੰਦਾ ਮੈਂ ਉਹ ਤੋਂ ਉੱਪਰ ਚੱਲ ਜਾਵਾਂ, ਮੈਂ ਉਹ ਤੋਂ ਉੱਪਰ।
ਡਰ ਵੀ ਘਟ ਗਿਆ ਲੋਕਾਂ 'ਚ।
ਡਰ ਵੀ ਘਟਿਆ ਹੋਇਆ, ਫੇਕ ਜ਼ਿੰਦਗੀ ਜੀਂਦੇ ਹਾਂ।
ਜੀ ਉਹ ਕਿਉਂਕਿ ਜਿਹੜੀ ਵੀਡੀਓ ਸਾਹਮਣੇ ਆਈ, ਜਿਸ ਵਿਅਕਤੀ ਨੇ ਅੱਗ ਲਗਾਈ, ਤੁਸੀਂ ਦੇਖੋ ਬਿਨਾਂ ਡਰ ਤੋਂ ਉੱਥੇ ਖੜਾ ਰਿਹਾ।
ਹਾਂ, ਉਹ ਪੂਰਾ ਵਨ ਫਿਫਟੀ ਸੈਵਨ 'ਤੇ ਅੰਦਰ ਵੜਿਆ ਅਤੇ ਦੋ ਵੱਜ ਕੇ ਗਿਆਰਾਂ ਕੁ ਮਿੰਟ 'ਤੇ ਉਹ ਗਿਆ, ਪੰਦਰਾਂ ਕੁ ਮਿੰਟ, ਚੌਦਾਂ ਪੰਦਰਾਂ ਮਿੰਟ ਉਹ ਉਹਨੇ ਅੱਗ ਲਾਣੇ ਨੂੰ ਲਾਏ ਅਤੇ ਉਹ ਪੰਦਰਾਂ ਮਿੰਟ ਬਹੁਤ ਹੁੰਦੇ, ਉਹਦੇ 'ਚ ਡਰ ਹੁੰਦਾ ਕਿ ਮੈਂ ਫੜ ਨਾ ਹੋ ਜਾਵਾਂ, ਪਰ ਉਹ ਪ੍ਰੋਪਰ ਤਰੀਕੇ ਨਾਲ ਐਨ ਆਪਣੀ ਤਸੱਲੀ ਕਰਕੇ ਫਿਰ ਗਿਆ, ਹੈ ਨਾ ਜੀ।
ਹੂੰ ਯਾਨੀ ਤਕਰੀਬਨ ਪੰਦਰਾਂ ਕੁ ਮਿੰਟ। ਹੂੰ ਹੂੰ ਹੂੰ
ਅਤੇ ਪਰ ਇਹ ਉਹਨਾਂ ਵੀਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਇੱਦਾਂ ਦੇ ਕੰਮ ਨਾ ਕਰੋ, ਥੋੜ੍ਹੇ ਪੈਸਿਆਂ ਲਈ ਲੈ ਕੇ ਕਰਦੇ ਆ ਤੁਸੀਂ, ਹੈ ਨਾ, ਕੰਮ ਕਰਾਉਣੇ ਵਾਲੇ ਪਿੱਛੇ ਬੈਠੇ ਆ, ਤੁਸੀਂ ਕਿਸੇ ਦਾ ਨਾ ਮਾੜਾ ਕਰਮ ਲਿਖਿਆ ਗਿਆ, ਹੈ ਨਾ ਜੀ, ਉਹ ਕਰਨੀਆਂ ਭਰਨੀਆਂ ਇੱਥੇ ਹੀ ਆ, ਹੈ ਨਾ ਜੀ।
ਹੂੰ ਹੂੰ
ਪਰ ਇਹ ਸੋਚਦੇ ਨਹੀਂ ਹੈਗੇ ਬੰਦੇ ਕਿ ਇਹ ਸਹੀ ਆ ਜਾਂ ਗਲਤ ਆ, ਕਿਸੇ ਦਾ ਕੀ ਨੁਕਸਾਨ ਹੋ ਸਕਦਾ ਆ, ਰਾਈਟ।
ਹੂੰ
ਜੇ ਪਰਿਵਾਰਕ ਨੁਕਸਾਨ ਹੁੰਦਾ, ਜ਼ਿੰਦਗੀਆਂ ਦਾ ਨੁਕਸਾਨ ਹੁੰਦਾ, ਅਤੇ ਸਾਰੀਆਂ ਕਮੇਟੀ ਨੇ ਗੱਲਾਂ ਕਰਨੀਆਂ ਸੀ, ਚਲੋ ਹੈ ਨਾ।
ਹੂੰ।
ਅਤੇ ਪਰ ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਜਿਹੜੇ ਕ੍ਰਾਈਮ ਕਰਦੇ ਆ, ਮਿਹਨਤ ਕਰੋ ਵੀਰੋ।
ਹੁਣ ਕੋਈ ਹੁਣ ਕੋਈ ਮੰਗ ਹੈ ਗਵਰਨਮੈਂਟ ਦੇ ਨਾਲ ਜਾਂ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ?
ਹਾਂਜੀ, ਪ੍ਰਸ਼ਾਸਨ ਸਾਰਿਆਂ ਦਾ ਫੋਨ ਆਇਆ ਮੈਨੂੰ, ਐਮ ਪੀਜ਼ ਦਲਵਿੰਦਰ ਗਿੱਲ ਦਾ ਆਇਆ, ਅਮਨਪ੍ਰੀਤ ਸਿੰਘ ਗਿੱਲ ਹੁਣਾਂ ਦਾ ਆਇਆ, ਪਰਮੀਤ ਬੋਪਾਰਾਏ ਦਾ ਆਇਆ ਮੈਨੂੰ, ਸ਼ੈਂਟਲ ਜਿਹੜੀ ਇੱਥੇ ਦੀ ਸਾਡੀ ਐਮ ਐਲ ਏ ਉਹਦਾ ਵੀ ਆਇਆ, ਅਤੇ ਹੈਪੀ ਮਾਨ ਹੁਣੀ ਸਾਰੇ ਉਹਨਾਂ ਦੀ ਮੈਨੇਜਮੈਂਟ ਦਾ, ਡੈਨੀਅਲ ਸਮਿਥ ਉਹਨਾਂ ਦੇ, ਅਤੇ ਉਹਨਾਂ ਸਾਰਿਆਂ ਦਾ ਫੋਨ ਆਇਆ ਮੈਨੂੰ, ਅਤੇ ਮੇਰੇ ਮੈਨੂੰ ਉਹਨਾਂ ਨੇ ਹੌਸਲਾ ਦਿੱਤਾ।
ਹੂੰ ਜੀ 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 ਜੀ। ਹੂੰ ਹੂੰ ਹੂੰ
ਅਤੇ ਮੈਂ ਉਹਨਾਂ ਕੋਲ ਇਹੋ ਹੀ ਮੰਗ ਕਰਦਾ ਕਿ ਸਖਤ ਤੋਂ ਸਖਤ ਕਾਨੂੰਨ ਬਣਾਓ, ਹੈ ਨਾ ਜੀ, ਜਿਹਦੇ ਨਾਲ ਕੀਮਤੀ ਜ਼ਿੰਦਗੀਆਂ ਬਚ ਸਕਣ।
ਬਣਾ ਹੂੰ
ਇਕੱਲਾ ਮੈਂ ਆਪਣੇ ਬਾਰੇ ਨਹੀਂ, ਮੈਂ ਸਾਰੀ ਕਮਿਊਨਿਟੀ ਨੂੰ ਕਹਿੰਦਾ ਕਿ ਤੁਸੀਂ ਪਿਆਰ ਰੱਖੋ, ਜੇ ਤੁਹਾਨੂੰ ਕੋਈ ਕੰਸਰਨ ਆ ਉਹਦੇ ਨਾਲ ਗੱਲ ਕਰੋ, ਨਹੀਂ ਸੁਣਦਾ ਕਿਸੇ ਹੋਰ ਅਦਾਰੇ ਨਾਲ ਜਾ ਕੇ ਉਹ ਉਹਨੂੰ ਬੇਨਤੀ ਕਰੋ, ਪ੍ਰੋਪਰ ਚੈਨਲ ਜਾਓ ਪੁਲਿਸ ਦੇ ਥਰੂ, ਹੈ ਨਾ, ਤੁਹਾਡੀ ਹੈਲਪ ਹੋ ਰਹੀ ਆ।
ਹੂੰ ਹੂੰ ਜੀ ਜੀ
ਅਤੇ ਤੁਹਾਡੇ ਵਰਗਾ ਮੀਡੀਆ ਬੈਠਾ ਆ, ਉਹਦੇ ਕੋਲ ਜਾਓ ਕਿ ਮੇਰੇ ਨਾਲ ਧੱਕਾ ਹੋ ਰਿਹਾ।
ਜੀ ਹੂੰ
ਜੇ ਫਿਰ ਵੀ ਨਹੀਂ ਸੁਣਦਾ ਫਿਰ ਉਹ ਬਾਅਦ ਦੀਆਂ ਗੱਲਾਂ ਆ, ਹੈ ਨਾ ਜੀ।
ਜੀ ਹੂੰ
ਪਰ ਤੁਸੀਂ ਤਾਂ ਹੁਣ ਸਿੱਧਾ ਹੀ ਜਾ ਕੇ ਆਪਣੇ ਬਦਲੇ ਆਪੇ ਲੈਣ ਲੱਗੇ ਆ, ਜਿਹਦੇ ਵਿੱਚ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਉਹ ਸਹੀ ਆ ਕਿ ਗਲਤ ਆ। ਹਾਂਜੀ।
ਬਿਲਕੁਲ, ਤਾਂ ਇਹ ਮੈਂ ਕਹਿੰਦੀ ਕਿ ਫਿਰ ਵੀ ਅਮ, ਪਰਮਾਤਮਾ ਨੇ ਜਿੰਨਾ ਇਹਨਾਂ ਦਾ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਆਪ ਸਭ ਕੁਝ ਗਵਾ ਲਿਆ ਪਰ ਗੁਰੂ ਦੀ ਬੇਅਦਬੀ ਨਹੀਂ ਹੋਣ ਦਿੱਤੀ, ਉਹੀ ਨਤੀਜਾ ਹੈ ਕਿ ਅੱਜ ਇਹ ਵੀ ਚੜ੍ਹਦੀ ਕਲਾ ਦੇ ਵਿੱਚ ਨੇ, ਇਹਨਾਂ ਦਾ ਪਰਿਵਾਰ ਵੀ ਬਿਲਕੁਲ ਠੀਕ ਠਾਕ ਹੈ। ਪਰ ਵੱਡਾ ਜਿਹੜਾ ਸਵਾਲ ਉਹ ਇਹ ਉੱਠਦਾ ਹੈ ਕਿ ਆਪਣਿਆਂ ਦੀਆਂ ਜਿਹੜੀਆਂ ਆਪਣਿਆਂ ਵੱਲੋਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਬਹੁਤ ਵੱਡੇ ਪੱਧਰ ਤੱਕ ਦੂਰ ਤੇ ਮੈਸੇਜ ਜਾਂਦਾ ਹੈ ਕਿ ਕਮਿਊਨਿਟੀ ਖਿੱਲਰ ਗਈ ਹੈ, ਉਹਦੇ ਲਈ ਜਿਹੜੇ ਕਦਮ ਚੁੱਕੇ ਜਾਣੇ ਚਾਹੀਦੇ ਨੇ। ਦੂਜੇ ਪਾਸੇ ਪ੍ਰਸ਼ਾਸਨ ਨੂੰ ਵੀ ਇਹ ਹਦਾਇਤਾਂ, ਅ, ਅਪੀਲਾਂ ਵੀ ਨੇ ਕਿ ਥੋੜ੍ਹੀ ਜਿਹੀ ਕਾਨੂੰਨਾਂ ਦੇ ਵਿੱਚ ਸਖਤੀ ਤੇ ਥੋੜ੍ਹੀ ਜਿਹੀ ਲਗਾਮ ਕੱਸਣੀ ਜ਼ਰੂਰੀ ਹੈ। ਸਾਡੇ ਨਾਲ ਜਰਨਲਿਸਟ ਨੇ, ਪੱਤਰਕਾਰ Calgary ਤੋਂ ਦਲਵੀਰ ਜੱਲੋਵਾਲੀਆ ਜੀ। ਦਲਵੀਰ ਜੀ, ਬੜੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਕਦੇ ਟਾਵੀਆਂ ਟਾਵੀਆਂ ਸੁਣਨ ਨੂੰ ਮਿਲਦੀਆਂ ਸੀ, ਹੁਣ ਬੜੀਆਂ ਆਮ ਹੋ ਗਈਆਂ ਨੇ।
ਬਿਲਕੁਲ ਜੀ, ਇਹ ਮੈਂ ਸਮਝਦਾ ਬਹੁਤ ਦੁਖਦਾਈ ਗੱਲ ਹੈ। ਪਹਿਲਾਂ ਤਾਂ ਰਵਿੰਦਰ ਤੰਬੜ ਜੀ ਸਾਬਕਾ ਜਨਰਲ ਸਕੱਤਰ ਨੇ ਗੁਰੂ ਘਰ ਦੇ, ਮੈਂ ਇਹਨਾਂ ਦੇ ਘਰ ਵਿੱਚ ਕਾਫੀ ਵਾਰ ਮੇਰਾ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਇਹਨਾਂ ਦੇ ਪਰਿਵਾਰ ਨੂੰ।
ਹੂੰ
ਇੰਨਾ ਇਹਨਾਂ ਦੇ ਵਿੱਚ ਸਤਿਕਾਰ ਆ, ਮਤਲਬ ਇੰਨਾ ਕਮਿਊਨਿਟੀ ਦੀ ਸੇਵਾ ਭਾਵਨਾ ਆ। ਮੈਂ ਜਦ ਵੀ ਆਉਂਦਾ ਸੀ, ਦਸ, ਪੰਦਰਾਂ, ਵੀਹ ਸਿੰਘ ਇਹਨਾਂ ਦੇ ਘਰ ਬੈਠੇ ਹੁੰਦੇ ਸੀ, ਉਹਨਾਂ ਨੂੰ ਪ੍ਰਸ਼ਾਦੇ ਦੀ ਸੇਵਾ, ਮਤਲਬ ਹਮੇਸ਼ਾ ਸੇਵਾ ਭਾਵਨਾ ਰੱਖਦੇ ਸੀ। ਔਰ ਅੱਜ ਇਸ ਘਟਨਾ ਨੂੰ ਦੇਖ ਕੇ ਬਹੁਤ ਦੁੱਖ ਹੋਇਆ ਔਰ ਇਹੋ ਜਿਹੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ ਸਾਨੂੰ। ਮੈਂ ਸਮਝਦਾ ਵੀ ਸਰਕਾਰਾਂ ਨੂੰ ਵੀ ਇਸ ਕੰਮ ਦੇ ਲਈ ਸੁਹਿਰਦ ਹੋਣਾ ਚਾਹੀਦਾ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਆ, ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਕੋਈ ਵੇਲ ਨਹੀਂ ਹੋਣੀ ਚਾਹੀਦੀ, ਕਿਉਂਕਿ ਅਕਸਰ ਸੁਣਨ ਨੂੰ ਮਿਲਦਾ ਵੀ ਇਹ ਜਿੱਦਾਂ ਆਪਾਂ Punjab ਦੀ ਗੱਲ ਕਰ ਲਈਏ, ਤੁਸੀਂ Punjab ਤੋਂ ਆਏ ਹੋ, ਤੁਸੀਂ ਵੀ ਇਸ ਚੀਜ਼ ਮੈਂ ਕਹਿੰਦਾ ਵਧਾਈ ਦੇ ਪਾਤਰ ਹੋ, ਕਿਉਂਕਿ ਤੁਸੀਂ ਹਮੇਸ਼ਾ ਦੁਖਦਾਈ ਜਾਂ ਹਰ ਕਿੱਤੇ ਨੂੰ ਛੂੰਹਦੇ ਹੋ ਔਰ ਸਪੈਸ਼ਲੀ ਤੁਸੀਂ ਜਿੱਦਾਂ ਹੁਣ ਹੜ੍ਹਾਂ ਦਾ ਕਵਰ ਕਰਕੇ ਆਏ ਹੋ, ਅੱਜ ਇੱਥੇ ਤੁਸੀਂ ਦੇਖੋ ਹਜੇ ਕੱਲ੍ਹ ਆਏ ਹੋ ਔਰ ਅੱਜ ਤੁਸੀਂ ਇੱਥੇ ਇਹ ਕਵਰ ਕਰਨ ਆਏ ਹੋ। ਮੈਂ ਸਮਝਦਾ ਵੀ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੀ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ। ਜੇ ਰਵਿੰਦਰ ਤੰਬੜ ਹੋਣਾਂ ਦੀ ਮਿਸਾਲ ਦੇਖੀਏ ਆਪਾਂ, ਦੇਖੋ ਅੱਗ ਲੱਗੀ ਦੇ ਵਿੱਚ ਵੀ ਇਹਨਾਂ ਨੇ ਗੁਰੂ ਸਾਹਿਬ ਦੇ ਸਰੂਪ ਨੂੰ ਸੇਫਲੀ ਲੈ ਕੇ ਬਾਹਰ ਗਏ, ਕਿੱਡੀ ਵੱਡੀ ਗੱਲ ਹੈ। ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਵੀ ਇਹਨਾਂ ਨੇ ਹਾਕਾਂ ਮਾਰੀਆਂ ਵੀ ਬਾਹਰ ਆ ਜਾਓ। ਤੇ ਚਲੋ ਜੋ ਵਾਹਿਗੁਰੂ ਦਾ ਭਾਣਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਸੋ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਵਾਹਿਗੁਰੂ ਸਭ ਦਾ ਭਲਾ ਕਰੇ।
ਜੀ।
ਮੈਂ ਇਹੀ ਕਹੂੰਗਾ ਵੀ ਜਿਹੜੇ ਸਿੱਖ ਕੌਮ ਹੈ ਹਮੇਸ਼ਾ ਚੜ੍ਹਦੀ ਕਲਾ 'ਚ ਆ। ਰਵਿੰਦਰ ਜੀ ਵੀ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਨੇ ਔਰ ਮੈਸੇਜ ਵੀ ਇਹਨਾਂ ਦਾ ਇਹ ਆ ਵੀ ਜੋ ਵਾਹਿਗੁਰੂ ਦਾ ਹੁਕਮ ਸੀ।
ਚੜ੍ਹਦੀ ਕਲਾ ਬਿਲਕੁਲ, ਤੇ ਉਹ ਕਹਿੰਦੇ ਨਾ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਤੇ ਉਹ ਇਹਨਾਂ ਦੀ ਜਿਹੜੀ ਦੇਖੋ ਪਰਮਾਤਮਾ ਨੇ ਜਦੋਂ ਆਪ ਹੱਥ ਰੱਖ ਕੇ ਬਚਾਉਣਾ ਹੋਵੇ ਤਾਂ ਫਿਰ ਚਾਹੇ ਕੋਈ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਲਵੇ, ਜਿੰਨੀਆਂ ਮਰਜ਼ੀ ਕੋਈ ਰੰਜਿਸ਼ਾਂ ਕਿਸੇ ਹੋਰ ਦੇ ਨਾਲ ਕੱਢਣ ਦੀ ਕੋਸ਼ਿਸ਼ ਕਰ ਲਏ, ਪਰ ਗੁਰੂ ਦੇ ਸਿੱਖ ਨੂੰ ਕਹਿੰਦੇ ਉਹਦਾ ਵਾਲ ਵੀ ਵਾਖਾ ਨਹੀਂ ਹੋ ਸਕਦਾ। ਪਰ ਅਸੀਂ ਜ਼ਰੂਰ ਉਮੀਦ ਕਰਦੇ ਹਾਂ ਕਿ ਰਵਿੰਦਰ ਜੀ ਨੂੰ ਪਰਮਾਤਮਾ ਹੋਰ ਤਰੱਕੀ ਦੇਣਗੇ ਤੇ ਇਸ ਤੋਂ ਵੀ ਵੱਡਾ ਹੋਰ ਆਸ਼ੀਆਨਾ ਸੁਪਨਿਆਂ ਦਾ ਉਹਨਾਂ ਦੇ ਲਈ ਜ਼ਰੂਰ ਬਣੇਗਾ। ਬਹੁਤ ਬਹੁਤ ਸ਼ੁਕਰੀਆ ਦਲਵੀਰ ਜੀ।
Thank you ਜੀ ਅਮਰ ਜੀ।
Calgary ਦੇ ਵਿੱਚ Conrich ਅੱਗ ਲੱਗੀ, ਤਿੰਨ ਘਰ ਸਵਾਹ ਹੋ ਗਏ। ਰਵਿੰਦਰ ਤੰਬੜ ਜੀ ਦੇ ਘਰ ਦਾ ਸਭ ਤੋਂ ਵੱਧ ਨੁਕਸਾਨ ਹੋਇਆ। ਜਿੱਥੇ ਕਮਿਊਨਿਟੀ ਦੇ ਲੋਕ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ, ਉੱਥੇ ਉਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਲੋਕ ਨੇ ਉਹ ਵੀ ਇਹ ਦੇਖ ਕੇ ਅੱਖਾਂ ਭਰ ਰਹੇ ਨੇ ਕਿ ਆਖਿਰਕਾਰ ਕੀ ਹੋ ਗਿਆ। ਗੁੱਡੀ ਪਰਮਾਰ ਜੀ ਸਾਡੇ ਨਾਲ ਨੇ। ਗੁੱਡੀ ਜੀ, ਮਨ ਭਰਿਆ ਹੋਇਆ, ਮੈਂ ਦੇਖ ਸਕਦੀ ਹਾਂ ਟੀਅਰਸ ਇਨ your eyes.
ਤਾਂ ਮੈਂ ਕੰਮ ਛੱਡਿਆ, ਲਾਈਕ I just couldn't. ਮੈਂ ਮੇਰੇ ਬ੍ਰਦਰ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਦੇਖ ਕੇ ਆਉਣੀ ਆ ਭਾਜੀ ਦਾ ਘਰ। We both work together, always ਇਕੱਠੇ ਰਹੀਦਾ ਆ, ਬਟ ਮੈਂ ਹੁਣ ਇੱਥੇ ਆਈ ਹਾਂ ਤਾਂ like it was I just cannot see the house.
ਕਾਫੀ ਮਿਹਨਤ ਨਾਲ ਬੰਦੇ ਇੱਥੇ ਕੰਮ ਕਰਦੇ ਆ, ਹਾਰਡ ਵਰਕ ਕਰਦੇ ਆ। ਅੱਜ ਮੈਂ ਵੀ ਇੱਥੇ ਨਾਲ ਹੀ ਰਹਿੰਦੀ ਆ, ਕੋਲ ਹੀ, ਜ਼ਿਆਦਾ ਦੂਰ ਨਹੀਂ ਆ। ਬਟ ਭਾਜੀ ਨੂੰ ਮੈਂ ਕਿਹਾ ਮੈਂ ਮਿਲ ਲੈਂਦੀ ਆ, ਜੇ ਹੋਏਗਾ ਤਾਂ ਫਿਰ ਮਿਲ ਲਵਾਂਗੇ, ਬਟ
ਘਰ ਦੇ ਅੰਦਰ ਆਂਦੇ ਜਾਂਦੇ ਰਹਿੰਦੇ ਸੀ?
ਹਾਂਜੀ, ਮੇਰੇ ਬ੍ਰਦਰ ਦੀ ਨਾਲ ਨਾ ਬਹੁਤ ਫਰੈਂਡਸ਼ਿਪ ਆ ਸਾਡੀ ਵੀ, ਅਸੀਂ ਆਉਂਦੇ ਜਾਂਦੇ ਆ, ਇੱਕ ਦੂਸਰੇ ਦੇ ਘਰ ਰਹਿੰਦੇ ਆ। ਬਟ ਜਿਨ ਵੀ ਕੀਤਾ, ਚੰਗਾ ਨਹੀਂ ਕੀਤਾ।
ਡੈਲੀਬਰੇਟਲੀ ਦੇਖੋ, ਕਿਸੇ ਨੇ ਸੈਂਟਰ ਵਾਲੇ ਘਰ ਦੇ ਵਿੱਚ ਅੱਗ ਲਗਾਈ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਵੀ ਨਹੀਂ ਸੀ, ਉਹਨਾਂ ਦਾ ਸਭ ਕੁਝ ਖਰਾਬ ਹੋ ਗਿਆ।
ਅਸੀਂ ਤਾਂ ਇਹਨਾਂ ਨੂੰ ਕਦੇ ਦੇਖ ਰਹੇ ਹਾਂ, ਕਦੇ ਵਿਚਾਰੇ। We all work six days, seven days a week, right? But ਇਹ ਹਾਲ ਹੋਏਗਾ ਘਰ ਦਾ, like I never thought about it. It's it's heart breaking.
ਕੀ ਇਸ ਵੇਲੇ ਹੁਣ ਮਨ ਦੇ ਵਿੱਚ ਕੀ ਆ ਰਿਹਾ ਹੈ ਘਰ ਨੂੰ ਦੇਖ ਕੇ?
ਇਹ ਉੱਠੂਗੇ ਕਿੱਦਾਂ ਭਾਜੀ ਹੁਣ, ਰਾਈਟ? ਇਹਨਾਂ ਦੀ ਸਾਰੀ ਜ਼ਿੰਦਗੀ ਬੱਚਿਆਂ ਨੂੰ ਦੇਖਦੇ ਆ, ਮਾਪੇ ਨੂੰ ਦੇਖਦੇ ਆ। I don't I don't know what's wrong with people. They just don't understand how hard we work, right? And just this take just two minutes, three minutes to burn the whole house, house down.
Anything could happen inside.
ਇਨ ਇਹ ਉਹੀ ਮੈਂ ਇਹਨਾਂ ਦਾ ਇੰਟਰਵਿਊ ਸੁਣ ਰਹੀ ਸੀਗੀ, ਇਹਨਾਂ ਨੇ ਕਿਹਾ ਕਿ ਮੈਂ ਬਖ ਲੈ ਰਿਹਾ ਸੀਗਾ, ਮੈਂ ਦੇਖਿਆ ਅੱਗ ਬਲੀ। ਸੋ what if ਇਹ ਨਾ ਬਖ ਲੈਂਦੇ ਆਪਣਾ? Oh my God, I'm shivering.
ਬਿਲਕੁਲ, ਤਾਂ ਵਾਕਈ ਦੇ ਵਿੱਚ ਇਹ ਕਹਿੰਦੇ ਉਹ ਪਰਮਾਤਮਾ ਨੇ ਹੀ ਉਹਨਾਂ ਨੂੰ ਆਵਾਜ਼ ਲਵਾ ਕੇ ਦੱਸਿਆ ਕਿ ਕੁਝ ਹੋ ਰਿਹਾ, ਨਹੀਂ ਤਾਂ ਬਹੁਤ ਵੱਡੀ ਅਣਹੋਣੀ ਇੱਕ ਹੋ ਸਕਦੀ ਸੀ, ਜਿਸ ਤੋਂ ਇੱਕ ਬਹੁਤ ਵੱਡਾ ਬਚਾਅ ਹੋਇਆ ਹੈ।